ਇੱਕ ਵਾਰ ਗਰੀਬ ਆਦਮੀ ਫਿਰ ਰਗੜਿਆ ਗਿਆ, ਕਿਉਂਕਿ ਜਿਸ ਦਿਨ ਸੈਫ ਅਲੀ ਖਾਨ ਤੇ ਹਮਲਾ ਹੋਇਆ ਏ, ਪੁਲਿਸ ਆਰੋਪੀ ਦੀ ਤਲਾਸ਼ ਦੇ ਵਿੱਚ ਜੁਟ ਗਈ। ਉਹਨਾਂ ਨੇ ਇੱਕ ਵਿਅਕਤੀ ਆਕਾਸ਼ ਕਨੌਜੀਆ ਨੂੰ ਗ੍ਰਿਫਤਾਰ ਕੀਤਾ, ਜਿਹਨੂੰ ਗ੍ਰਿਫਤਾਰ ਕਰਦੇ ਹੀ ਉਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ, ਮੀਡੀਆ ਤੇ, ਨਿਊਜ਼ ਚੈਨਲਾਂ ਤੇ ਵਾਇਰਲ ਹੋ ਗਈਆਂ, ਜਿਹਦੇ ਕਰਕੇ ਉਸ ਆਦਮੀ ਦੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਜਿਹੜਾ ਉਹ ਆਰੋਪੀ ਫੜਿਆ ਸੀ ਉਹਨੂੰ ਤਾਂ ਬਾਅਦ ਵਿੱਚ ਪੁਲਿਸ ਨੇ ਕਲੀਨ ਚਿੱਟ ਦੇ ਦਿੱਤੀ ਕਿ ਇਹ ਜਿਹੜਾ ਅਸਲ ਦੋਸ਼ੀ ਨਹੀਂ ਆ, ਇਹਨੇ ਸੈਫ ਅਲੀ ਖਾਨ ਤੇ ਹਮਲਾ ਨਹੀਂ ਕੀਤਾ, ਸੈਫ ਅਲੀ ਖਾਨ ਤੇ ਹਮਲਾ ਕਰਨ ਵਾਲਾ ਤਾਂ ਕੋਈ ਹੋਰ ਵਿਅਕਤੀ ਆ। ਉਹਨਾਂ ਨੇ ਕਿਸੇ ਹੋਰ ਜਿਹੜਾ ਅਸਲ ਦੋਸ਼ੀ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਆਕਾਸ਼ ਨੂੰ ਛੱਡ ਦਿੱਤਾ। ਪਰ ਇਸ ਮਸਲੇ ਦੇ ਨਾਲ ਆਕਾਸ਼ ਦੀ ਪੂਰੀ ਜ਼ਿੰਦਗੀ ਤਬਾਹ ਹੋ ਗਈ, ਕਿਉਂਕਿ ਜਦੋਂ ਆਕਾਸ਼ ਦੀਆਂ ਫੋਟੋ ਵੀਡੀਓ ਸੋਸ਼ਲ ਮੀਡੀਆ ਤੇ, ਮੀਡੀਆ ਤੇ, ਹੋਰ ਵੱਖ-ਵੱਖ ਪਲੇਟਫਾਰਮਾਂ ਤੇ ਵਾਇਰਲ ਹੋਈਆਂ, ਤਾਂ ਇਹਦੇ ਨਾਲ ਉਹਦੀ ਜ਼ਿੰਦਗੀ ਤੇ ਇੱਕ ਬਹੁਤ ਵੱਡਾ ਅਸਰ ਪਿਆ। ਉਹਦਾ ਕਹਿਣਾ ਹੈ ਕਿ ਮੈਂ ਤਾਂ ਪੂਰੀ ਤਰ੍ਹਾਂ ਬਰਬਾਦ ਹੋ ਗਿਆ, ਕਿਉਂਕਿ ਮੇਰੀ ਨੌਕਰੀ ਵੀ ਮੇਰੇ ਕੋਲੋਂ ਚਲੀ ਗਈ। ਮੇਰੇ ਮਾਲਕ ਨੇ ਮੇਰੀਆਂ ਫੋਟੋ ਸੋਸ਼ਲ ਮੀਡੀਆ ਤੇ, ਮੀਡੀਆ ਤੇ, ਹੋਰ ਅਦਾਰਿਆਂ ਪਲੇਟਫਾਰਮਾਂ ਤੇ ਦੇਖਦੇ ਹੀ ਮੈਨੂੰ ਨੌਕਰੀ ਤੋਂ ਕੱਢ ਦਿੱਤਾ, ਤੇ ਦੂਜੇ ਪਾਸੇ ਜਿਹੜੀ ਲੜਕੀ ਦੇ ਨਾਲ ਮੇਰੀ ਮੰਗਣੀ ਹੋਈ ਸੀ, ਉਸ ਲੜਕੀ ਨੇ, ਉਸ ਲੜਕੀ ਦੇ ਪਰਿਵਾਰ ਨੇ ਮੇਰੇ ਨਾਲ ਉਸ ਲੜਕੀ ਦਾ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦਾ ਮੈਂ ਪਹਿਲਾਂ ਹੀ ਇੱਕ ਦੁਖੀ ਵਿਅਕਤੀ ਹਾਂ, ਕਿਉਂਕਿ ਮੇਰਾ ਭਰਾ ਲੰਬਾ ਟਾਈਮ ਇੱਕ ਬਿਮਾਰੀ ਦਾ ਸ਼ਿਕਾਰ ਰਿਹਾ, ਜਿਹਦੇ ਕਰਕੇ ਮੇਰੇ ਭਰਾ ਦੀ ਵੀ ਮੌਤ ਹੋ ਗਈ ਤੇ ਸਾਨੂੰ ਜਿਹੜਾ ਆਪਣਾ ਘਰ ਵੀ ਵੇਚਣਾ ਪਿਆ। ਅਸੀਂ ਤਾਂ ਕਿਰਾਏ ਦਾ ਘਰ ਲੈ ਕੇ ਰਹਿ ਰਹੇ ਹਾਂ, ਤਾਂ ਅੰਤਾਂ ਦੀ ਗਰੀਬੀ ਵਿੱਚ, ਦੁੱਖਾਂ ਵਿੱਚ ਅਸੀਂ ਰਹਿ ਰਹੇ ਸੀ, ਤਾਂ ਹੁਣ ਮੇਰੇ ਤੇ ਇੱਕ ਹੋਰ ਦੁੱਖਾਂ ਦਾ ਪਹਾੜ ਟੁੱਟ ਪਿਆ। ਇਕੱਤੀ ਕੁ ਸਾਲਾਂ ਦਾ ਆਕਾਸ਼ ਕਨੌਜੀਆ, ਉਹਦੀ ਇਕੱਤੀ ਕੁ ਸਾਲ ਉਮਰ ਦੱਸੀ ਜਾ ਰਹੀ ਆ, ਤਾਂ ਉਹਦਾ ਕਹਿਣਾ ਹੈ ਕਿ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਨਹੀਂ ਕੀਤੀ। ਉਹਦਾ ਦੋਸ਼ ਹੈ ਇਹ ਪੁਲਿਸ ਤੇ ਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਜਿਹੜੀ ਸੈਫ ਅਲੀ ਖਾਨ ਦੇ ਘਰ ਤੋਂ ਸੀਸੀਟੀਵੀ ਫੁਟੇਜ ਮਿਲੀ ਆ, ਜਿਹੜਾ ਜਿਹੜਾ ਵਿਅਕਤੀ ਉਹਦੇ ਵਿੱਚ ਆ ਉਹਦੇ ਮੁੱਛਾਂ ਨਹੀਂ ਤੇ ਮੇਰੇ ਮੁੱਛਾਂ ਰੱਖੀਆਂ ਹੋਈਆਂ ਨੇ। ਸੋ ਕਹਿੰਦਾ ਇਸ ਮਾਮਲੇ ਦੀ ਚੰਗੀ ਤਰ੍ਹਾਂ ਤਫਤੀਸ਼ ਨਹੀਂ ਕੀਤੀ ਗਈ, ਜਿਹਦੇ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਆ। ਤੇ ਹੁਣ ਉਹਦਾ ਕਹਿਣਾ ਹੈ ਕਿ ਮੈਂ ਸੈਫ ਅਲੀ ਘਰ ਦੇ ਸੈਫ ਅਲੀ ਖਾਨ ਦੇ ਘਰ ਅੱਗੇ ਜਾਵਾਂਗਾ, ਉੱਥੇ ਜਾ ਕੇ ਮੈਂ ਪਲੈਨਿੰਗ ਕਰ ਰਿਹਾ ਵੀ ਮੈਂ ਉਹਦੇ ਘਰ ਅੱਗੇ ਜਾਵਾਂਗਾ ਤੇ ਆਪਣੇ ਵਾਸਤੇ ਇਨਸਾਫ ਦੀ ਮੰਗ ਕਰਾਂਗਾ ਕਿ ਉਹਦੇ ਤੇ ਹੋਏ ਹਮਲੇ ਦਾ ਮੈਨੂੰ ਦੁੱਖ ਆ, ਪਰ ਉਹਦੇ ਤੇ ਹੋਏ ਹਮਲੇ ਕਾਰਨ ਜਿਹੜੀ ਮੇਰੀ ਜ਼ਿੰਦਗੀ ਤਬਾਹ ਹੋ ਗਈ ਆ ਉਹਦਾ ਮੈਂ ਕੀ ਕਰਾਂ? ਤਾਂ ਮੈਂ ਆਪਣੇ ਵਾਸਤੇ ਇਨਸਾਫ ਦੀ ਮੰਗ ਕਰਾਂਗਾ ਸੈਫ ਅਲੀ ਖਾਨ ਦੇ ਘਰ ਦੇ ਅੱਗੇ ਜਾ ਕੇ। ਉਹਦਾ ਕਹਿਣਾ ਹੈ ਕਿ ਸ਼ੁਕਰ ਹੋਇਆ ਕਿ ਜਿਹੜਾ ਦੂਸਰਾ ਵਿਅਕਤੀ ਸੀ, ਅਸਲ ਦੋਸ਼ੀ ਸੀ, ਉਹ ਪੁਲਿਸ ਨੂੰ ਮਿਲ ਗਿਆ, ਨਹੀਂ ਤਾਂ ਪਤਾ ਨਹੀਂ ਮੈਂ ਹੀ ਬਲੀ ਦਾ ਬੱਕਰਾ ਬਣਦਾ। ਇਹ ਸਾਰੇ ਜਿਹੜੀਆਂ ਗੱਲਾਂ ਨੇ ਜਾਂ ਦੋਸ਼ ਨੇ ਇਹ ਆਕਾਸ਼ ਕਨੌਜੀਆ ਨੇ ਲਗਾਏ ਨੇ। ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਆਪਣਾ ਕੰਮ ਕਰ ਰਹੀ ਸੀ, ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਸ਼ੱਕੀ ਵਿਅਕਤੀ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੜ ਲਿਆ। ਇਹ ਆਕਾਸ਼ ਕਨੌਜੀਆ ਸੀ ਤੇ ਬਾਅਦ ਵਿੱਚ ਪੁਲਿਸ ਨੇ ਇਹਨੂੰ ਕਲੀਨ ਚਿੱਟ ਦੇ ਦਿੱਤੀ। ਪੁਲਿਸ ਵੱਲੋਂ ਤਾਂ ਇਹਨੂੰ ਕਲੀਨ ਚਿੱਟ ਮਿਲ ਗਈ ਆ, ਇਹਨੂੰ ਬਰੀ ਕਰ ਦਿੱਤਾ ਗਿਆ, ਪਰ ਜੋ ਉਹਦੀ ਬਰਬਾਦੀ, ਉਹਦੇ ਦੱਸਣ ਮੁਤਾਬਿਕ ਜੋ ਉਹਦੀ ਬਰਬਾਦੀ ਹੋਈ ਆ, ਉਹਦੀ ਭਰਪਾਈ ਹੁਣ ਕੌਣ ਕਰੇਗਾ? ਸੈਫ ਅਲੀ ਖਾਨ ਨੂੰ ਵੀ ਚਾਹੀਦਾ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਹੁਣ ਉਸ ਵਿਅਕਤੀ ਦੀ ਕੁਛ ਨਾ ਕੁਛ ਮਦਦ ਕੀਤੀ ਜਾਵੇ ਤਾਂ ਕਿ ਜਿਹੜੀ ਉਹਦੀ ਜ਼ਿੰਦਗੀ ਆ ਦੁਬਾਰਾ ਲੀਹਾਂ ਤੇ ਆ ਸਕੇ। ਤਾਂ ਬਾਕੀ ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿੰਦੀ ਆ, ਉਹਨਾਂ ਦਾ ਕੀ ਪੱਖ ਹੈ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਫਿਲਹਾਲ ਇਹੀ ਸਾਹਮਣੇ ਆਇਆ ਕਿ ਇਹ ਜਿਹੜਾ ਵਿਅਕਤੀ ਆ ਹੁਣ ਇਨਸਾਫ ਦੀ ਆਪਣੇ ਵਾਸਤੇ ਮੰਗ ਕਰ ਰਿਹਾ ਕਿ ਜਿਹੜਾ ਮੇਰੇ ਪਰਿਵਾਰ ਦੀ ਮਾਣਹਾਨੀ ਹੋਈ ਆ, ਮੇਰੇ ਪਰਿਵਾਰ ਦੀ ਬੇਇੱਜ਼ਤੀ ਹੋਈ ਆ, ਉਹਨਾਂ ਨੂੰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ ਇਹ ਸਾਰੇ ਕਾਸੇ ਕਰਕੇ, ਕਿਉਂਕਿ ਜਦੋਂ ਮੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਤਾਂ ਮੇਰਾ ਪਰਿਵਾਰ ਉਹ ਤਸਵੀਰਾਂ ਦੇਖ ਦੇਖ ਕੇ ਰੋ ਰਿਹਾ ਸੀ, ਭਾਵੁਕ ਹੋ ਰਿਹਾ ਸੀ ਕਿ ਇਹ ਸਾਡੇ ਨਾਲ ਕੀ ਹੋ ਗਿਆ ਏ। ਤਾਂ ਫਿਲਹਾਲ ਇਹ ਅੱਗੇ ਦਾ ਮਾਮਲਾ ਕੀ, ਇਹਦੇ ਵਿੱਚ ਕੀ ਹੋਵੇਗਾ, ਪੁਲਿਸ ਇਸ ਵਿਅਕਤੀ ਦੀ ਕੀ ਮਦਦ ਕਰਦੀ ਆ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ।